ਦਰਖਤ ਨਾਲ ਟਕਰਾਈ ਟੋਇਟਾ ਇਲੀਵਾ ਕਾਰ, ਚਾਰ ਦੀ ਹੋਈ ਮੌਤ, ਇੱਕ ਗੰਭੀਰ ਰੂਪ ਵਿੱਚ ਹੋਇਆ ਜ਼ਖਮੀ। ਬਠਿੰਡਾ ਤੋਂ ਸ਼੍ਰੀ ਮੁਕਤਸਰ ਸਾਹਿਬ ਵੱਲ ਆ ਰਹੀ ਸੀ ਇਹ ਕਾਰ। ਰਾਮਾ ਮੰਡੀ ਵਿਖੇ ਇੱਕ ਧਾਰਮਿਕ ਸਥਾਨ ਤੋਂ ਆਪਣੇ ਘਰ ਵਾਪਸ ਮੁਕਤਸਰ ਜਾ ਰਹੇ ਪਰਿਵਾਰ ਦੇ ਤਿੰਨ ਜੀਆਂ ਸਮੇਤ ਚਾਰ ਦੀ ਮੌਤ ਹੋ ਗਈ। ਮਿਲੀ ਜਾਣਕਾਰੀ ਅਨੁਸਾਰ ਇਹਨਾਂ ਦੀ ਕਾਰ ਸ਼੍ਰੀ ਮੁਕਤਸਰ ਸਾਹਿਬ ਬਠਿੰਡਾ ਮਾਰਗ ਤੇ ਪਿੰਡ ਬੁੱਟਰ ਸ਼੍ਰੀ ਕੋਲ ਦਰਖਤ ਨਾਲ ਟਕਰਾਈ। ਕਾਰ ਨੂੰ ਗੁਰਪ੍ਰੀਤ ਸਿੰਘ ਗੋਪੀ ਚਲਾ ਰਿਹਾ ਸੀ। ਸੜਕ ਹਾਦਸੇ ਵਿੱਚ ਗੁਰਪ੍ਰੀਤ ਸਿੰਘ ਅਤੇ ਉਸਦੇ ਦੋਸਤ ਜਸਵਿੰਦਰ ਸਿੰਘ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਗੁਰਪ੍ਰੀਤ ਸਿੰਘ ਦੀ ਮਾਤਾ ਜਸਵਿੰਦਰ ਕੌਰ ਅਤੇ ਪਿਤਾ ਦਰਸ਼ਨ ਸਿੰਘ ਦੀ ਹਸਪਤਾਲ ਲਿਜਾਂਦੇ ਸਮੇਂ ਮੌਤ ਹੋ ਗਈ। ਇਸ ਦੌਰਾਨ ਗੁਰਪ੍ਰੀਤ ਸਿੰਘ ਦੇ ਦੋਸਤ ਜਸਵਿੰਦਰ ਸਿੰਘ ਦੀ ਪਤਨੀ ਗੰਭੀਰ ਜ਼ਖਮੀ ਹੋ ਗਈ, ਜਿਸ ਦਾ ਇਲਾਜ ਚੱਲ ਰਿਹਾ ਹੈ।
ਵੀਰੇ, ਅੱਜ ਇੱਕ ਐਕਸੀਡੈਂਟ ਹੋਇਆ ਹੈ ਤੇ ਜਿਹਦੇ ਵਿੱਚ ਇੱਕ ਫੈਮਿਲੀ ਦੇ ਮਾਂ ਤੇ ਪੁੱਤ ਤੇ ਇੱਕ ਉਹਨਾਂ ਦਾ ਦੋਸਤ ਦੀ ਐਕਸੀਡੈਂਟ ਡੈਡ ਡੈਥ ਹੋ ਗਈ ਆ। ਕੀ ਕਹਿਣਾ ਚਾਹੋਗੇ? ਕਿੱਥੋਂ ਦੇ ਲੋਕ ਸੀ, ਕੌਣ ਸੀ, ਕਿੱਥੋਂ ਆ ਰਹੇ ਸੀ?
ਸਭ ਤੋਂ ਪਹਿਲਾਂ ਤਾਂ ਜੀ ਇਹ ਗੱਲ ਕਰਨ ਲੱਗੇ ਕਿ ਬਹੁਤ ਹੀ ਮੰਦਭਾਗੀ ਘਟਨਾ ਸਾਡੇ ਮੁਕਤਸਰ ਸ਼ਹਿਰ ਦੇ ਵਿੱਚ, ਜਿਹੜਾ ਕਿ ਅੱਜ ਐਡਾ ਵੱਡਾ ਕਹਿਰ ਟੁੱਟਿਆ ਹੈ, ਜਿਹਦੇ ਵਿੱਚ ਇੱਕ ਮੁਖਤਿਆਰ ਟੇਲਰਸ ਦੇ ਨਾਮ ਤੇ ਗੁਰਪ੍ਰੀਤ ਸਿੰਘ ਉਰਫ ਗੋਪੀ, ਉਹਨਾਂ ਦੇ ਫਾਦਰ ਸਾਹਿਬ ਸਰਦਾਰ ਦਰਸ਼ਨ ਸਿੰਘ ਢਿੱਲੋਂ ਤੇ ਉਹਨਾਂ ਦੇ ਅਹ, ਮਤਲਬ ਮੰਮੀ, ਗੋਪੀ ਦੇ ਮੰਮੀ ਜੀ ਜਸਵਿੰਦਰ ਕੌਰ ਸ- ਤੇ ਇੱਕ ਉਹਨਾਂ ਦਾ ਦੋਸਤ ਹੈ ਜਸਕਰਨ ਸਿੰਘ, ਇੱਕ ਉਹਨਾਂ ਦੀ ਵਾਈਫ ਹੈ ਲੰਬੀ ਤੋਂ, ਜਸਕਰਨ ਸਿੰਘ ਤੇ ਉਹਨਾਂ ਦੀ ਵਾਈਫ ਲੰਬੀ ਤੋਂ। ਇਹ ਪੰਜ ਜਣੇ ਕਾਰ ਦੇ ਵਿੱਚ ਸਵਾਰ ਹੋ ਕੇ ਰਾਮੇ ਤੋਂ ਆ ਰਹੇ ਸੀਗੇ ਵਾਪਸ। ਇਹਨਾਂ ਦਾ ਸਵੇਰ ਅੱਜ ਐਕਸੀਡੈਂਟ ਹੋ ਗਿਆ ਅ, ਦ- ਜਿਹੜੀ ਇਹਨਾਂ ਦੀ ਆਪਦੀ ਪਰਸਨਲ ਕਾਰ ਸੀ ਉਹਦੇ ਨਾਲ, ਉਹਦਾ ਦਰਖਤ ਦੇ ਵਿੱਚ ਵੱਜਣ ਕਾਰਨ, ਜਿਹਦੇ ਵਿੱਚ ਕਿ ਚਾਰਾਂ ਦੀ ਤਾਂ ਮੌਤ ਹੋ ਚੁੱਕੀ ਹੈ, ਗੁ- ਗੁਰਪ੍ਰੀਤ ਸਿੰਘ ਗੋਪੀ, ਜਸਕਰਨ ਸਿੰਘ, ਅ, ਉਹਨਾਂ ਦੇ ਮ- ਮਤਲਬ ਗੋਪੀ ਦੇ ਮਦਰ ਜਸਵਿੰਦਰ ਕੌਰ ਤੇ ਉਹਨਾਂ ਦੇ ਫਾਦਰ ਸਾਹਿਬ, ਠੀਕ ਹੈ ਜੀ। ਜਿਹੜੀ ਉਹਨਾਂ ਦੀ ਜਸਕਰਨ ਦੀ ਵਾਈਫ, ਉਹ ਅਜੇ ਸੀਰੀਅਸ ਪਏ ਨੇ ਬਾਂਸਲ ਹਸਪੀਟਲ ਦੇ ਵਿੱਚ। ਉਸ ਤੋਂ ਅਗਲੀ ਜਿਹੜੀ ਮਾੜੀ ਘਟਨਾ ਇਹ ਹੈ ਵੀ ਅਸੀਂ ਲੈ ਕੇ ਹਸਪੀਟਲ ਪਹੁੰਚੇ ਹਾਂ ਇੱਥੇ ਸਰਕਾਰੀ ਹਸਪਤਾਲ ਦੇ ਵਿੱਚ, ਉੱਥੇ ਜਿਹੜੀਆਂ ਡੈੱਡ ਬੋਡੀਆਂ ਰੱਖਣ ਨੂੰ ਜਿਹੜੀ ਜਗ੍ਹਾ ਹੈ, ਉਹ ਸਿਰਫ ਦੋ ਹੀ ਫਰਿੱਜਾਂ ਉਹ ਕਹਿੰਦੇ ਚਾਲੂ ਆ। ਸਾਡੇ ਤੋਂ ਪਹਿਲਾਂ ਇੱਕ ਡੈੱਡ ਬੋਡੀ ਲੱਗੀ ਹੋਈ ਸੀ, ਇੱਕ ਅਸੀਂ ਗੁਰਪ੍ਰੀਤ ਸਿੰਘ ਗੋਪੀ ਦੀ ਡੈੱਡ ਬੋਡੀ ਲਾਈ ਹੈ। ਬਾਕੀ ਜਿਹੜੀਆਂ ਡੈੱਡ ਬੋਡੀਆਂ ਵਾਸਤੇ ਅਸੀਂ ਆਪਦਾ ਪ੍ਰਾਈਵੇਟ ਪ੍ਰਬੰਧ ਕੀਤਾ ਔਰ ਅਸੀਂ ਲਿਖ ਕੇ ਰਿਟਨ ਦੇ ਵਿੱਚ ਵੀ ਸਾਥੋਂ ਲਿਖਾ ਲਿਆ ਵੀ ਅਸੀਂ ਡੈੱਡ ਬੋਡੀਆਂ ਜਿਹੜੀਆਂ ਉਹ ਮ, ਉਹਨਾਂ ਵਾਸਤੇ ਅਸੀਂ ਪ੍ਰਬੰਧ ਫਰਿੱਜਾਂ ਦਾ ਆਪ ਕਰਾਂਗੇ। ਸਾਡੀ ਸਰਕਾਰ ਨੂੰ ਵੀ ਅਪੀਲ ਹੈ, ਇਹੋ ਜਿਹੇ ਮੰਦਭਾਗੇ ਜਿਹੜੀ ਘਟਨਾ ਪਹਿਲੀ ਗੱਲ ਤਾਂ ਕਿਸੇ ਤੇ ਘਟੇ ਹੀ ਨਾ। ਅਗਰ ਕਿਸੇ ਤੇ ਘਟਦੀ ਹੈ ਤਾਂ ਉਹ ਇਸ ਸਮੇਂ ਦੇ ਵਿੱਚ ਕੀ ਕਰੂਗਾ, ਅ, ਫਰਿੱਜਾਂ ਦਾ ਪ੍ਰਬੰਧ ਕਰੂਗਾ ਜਾਂ ਕੁਛ? ਹਾਂਜੀ।
ਓਕੇ। ਸੰਜੀਵ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਮੰਦਭਾਗਾ ਅ, ਘਟਨਾ ਵਾਪਰੀ ਆ ਮੁਕਤਸਰ ਦੇ ਵਿੱਚ, ਇੱਕ ਪਰਿਵਾਰ ਦੇ ਦੋ ਜੀ ਅ, ਇਸ ਦੁਨੀਆ ਤੋਂ ਰੁਖਸਤ ਹੋ ਗਏ ਨੇ, ਇੱਕ ਉਹਨਾਂ ਦਾ ਦੋਸਤ ਵੀ ਦੁਨੀਆ ਤੋਂ ਰੁਖਸਤ ਹੋ ਗਿਆ?
ਅੱਜ ਸਵੇਰ ਸਵੇਰ ਜਦੋਂ ਫੋਨ ਆਇਆ ਹਸਪੀਟਲ ਚੋਂ ਕਿ ਇੰਨਾ ਕੁਝ ਬੁਰਾ ਹੋਇਆ, ਅੱਜ ਬੜਾ ਮਨ ਦੁਖਿਆ ਜਦੋਂ ਇੱਕ ਪਰਿਵਾਰ ਦੇ ਹੀ ਜੀ ਘਰੋਂ ਚਲੇ ਗਏ। ਫਟਾਫਟ ਹਸਪੀਟਲ ਦੇ ਵਿੱਚ ਪਹੁੰਚੇ, ਮੈਂ ਆਪਣੇ ਦੋਸਤ ਨੂੰ ਲੈ ਕੇ ਗਿਆ ਨਾਲ ਉੱਥੇ। ਜਦੋਂ ਜਾ ਕੇ ਤੇ ਵੇਖਿਆ ਤਾਂ ਬਹੁਤ ਮਨ ਪਰੇਸ਼ਾਨ ਹੋਇਆ। ਅਸੀਂ ਡੈੱਡ ਬੋਡੀਆਂ ਸਰਕਾਰੀ ਹਸਪੀਟਲ ਦੇ ਵਿੱਚ ਲੈ ਕੇ ਆਏ ਹਾਂ, ਇੱਥੇ ਮੋਰਚਰੀ ਦੇ ਵਿੱਚ ਰਖਾਇਆ ਗਿਆ। ਪਰ ਮੈਂ ਦੇਖੋ ਤੁਹਾਨੂੰ ਪ੍ਰੈਸ ਰਿਪੋਰਟਰ ਵੀਰਾਂ ਨੂੰ ਮੈਂ ਕੀ ਕਹਾਂ, ਤੁਸੀਂ ਤਾਂ ਸਾਰੇ ਜਾਣੀ ਜਾਣ ਹੋ, ਸਾਰਿਆਂ ਨੂੰ ਤੁਹਾਨੂੰ ਪਤਾ ਹੈ ਇੱਥੋਂ ਦੇ ਹਾਲਾਤ ਕੀ ਹੈਗੇ ਆ, ਕੀ ਨਹੀਂ ਹੈਗੇ, ਹਨਾ। ਕਿੱਡੀ ਨਾਕਾਮੀ ਹੈ ਇਹਨਾਂ ਦੀ, ਮੋਰਚਰੀ ਦੇ ਵਿੱਚ ਫਰਿੱਜ ਵੀ ਨਹੀਂ ਹੈ। ਸਰਕਾਰ ਐਡੀ ਨਿਕੰਮੀ ਹੈ ਕਿ ਫਰੀਜ਼ਰ ਵੀ ਨਹੀਂ ਰਖਵਾ ਸਕਦੀ। ਐਡੇ ਹਾਲਾਤ ਬੁਰੇ ਹੈ ਇੱਥੇ। ਕਿੰਨੀ ਕੁ ਵਾਰੀ ਅਸੀਂ ਰੌਲਾ ਪਾਈਏ? ਇੱਕ ਵਾਰੀ ਪਾ ਲਈਏ, ਦੋ ਵਾਰੀ ਪਾ ਲਈਏ, ਤਿੰਨ ਵਾਰੀ ਪਾ ਲਈਏ, ਅਖੀਰ ਸਾਡੇ ਵਰਗਾ ਸਮਾਜ ਸੇਵੀ ਵੀ ਜਾ ਕੇ ਘਰੇ ਬਹਿ ਜੂਗਾ, ਛੱਡੋ ਯਾਰ, ਇਹਨਾਂ ਨਾਲ ਮੱਥਾ ਮਾਰਨਾ ਕਿੱਡਾ ਔਖਾ ਹੈ। ਪਰ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਉਹ ਕਿਸੇ ਘਰੇ ਜਿਨ੍ਹਾਂ ਦੇ ਘਰੇ ਮੌਤ ਹੁੰਦੀ ਹੈ ਪਤਾ ਉਹਨੂੰ ਲੱਗਦਾ ਹੈ, ਜਿਨ੍ਹਾਂ ਦੇ ਜੀਅ ਜਾਂਦੇ ਆ ਪਤਾ ਉਹਨੂੰ ਲੱਗਦਾ ਹੈ, ਤੇ ਜਿਹਦੇ ਤੇ ਬੀਤੇ ਉਹੀ ਜਾਣੇ। ਇੱਥੇ ਫਰਿੱਜ ਹੈ ਨਹੀਂ ਗੇ, ਜਾ ਕੇ ਵੇਖੋ ਜੀ, ਫਰਿੱਜਾਂ ਅਸੀਂ ਸ਼ਮਸ਼ਾਨ ਘਾਟ ਚੋਂ ਲੈ ਕੇ ਆਏ ਹਾਂ। ਮੋਰਚਰੀ ਦੇ ਵਿੱਚ ਫਰਿੱਜ ਹੀ ਹੈ ਨਹੀਂ ਗੇ ਡੈੱਡ ਬੋਡੀ ਰੱਖਣ ਵਾਸਤੇ। ਉੱਤੋਂ ਕਹਿੰਦੇ ਜੀ ਫਰਿੱਜ ਦਾ ਤੁਸੀਂ ਇੰਤਜ਼ਾਮ ਕਰ ਲਓ ਜੀ। ਇਹਨਾਂ ਦੇ ਘਰ ਦੇ ਵਿਚਾਰੇ ਗਏ ਤੇ ਸ਼ਮਸ਼ਾਨ ਘਾਟ ਚੋਂ ਫਰਿੱਜਾਂ ਲੈ ਕੇ ਆਏ। ਬਹੁਤ ਮਾੜੀ ਗੱਲ ਹੈ, ਪ੍ਰਸ਼ਾਸਨ ਵਾਸਤੇ ਮਾੜੀ ਗੱਲ ਹੈ ਤੇ ਸਰਕਾਰ ਵਾਸਤੇ ਮਾੜੀ ਗੱਲ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਰਕਾਰੀ ਹਸਪੀਟਲ ਦਾ ਵੱਲ ਧਿਆਨ ਦਿੱਤਾ ਜਾਵੇ। ਸ਼੍ਰੀ ਮੁਕਤਸਰ ਸਾਹਿਬ ਦਾ ਜਿਹੜਾ ਸਰਕਾਰੀ ਹਸਪਤਾਲ ਹੈ, ਬਿਲਡਿੰਗਾਂ ਵੱਡੀਆਂ ਵੱਡੀਆਂ ਪਰ ਸੁਵਿਧਾ ਨਹੀਂ ਹੈਗੀ। ਬਿਲਡਿੰਗਾਂ ਨਵੀਆਂ ਬਣੀ ਜਾਂਦੀਆਂ ਬਾਹਰ, ਤੁਹਾਨੂੰ ਤਾਂ ਸਾਰਾ ਪਤਾ ਹੀ ਹੈ, ਰੋਜ਼ਾਨਾ ਤੁਸੀਂ ਆਉਣੇ ਹੋ, ਤੁਸੀਂ ਵੀ ਆਉਣੇ ਹੋ, ਸਾਡੇ ਵੀ ਗੇੜੇ ਲੱਗਦੇ ਰਹਿੰਦੇ ਆ। ਨਵੀਆਂ ਬਿਲਡਿੰਗਾਂ ਪਰ ਨਹੀਂ, ਸਹੂਲਤਾਂ ਜਮਾਂ ਨਹੀਂ। ਜੇ ਹੋ ਜੇ ਤਾਂ ਆਹ ਹੱਥ ਜੋੜਦਾ ਤੁਹਾਡੇ ਅੱਗੇ, ਆ ਕਰ ਦਿਓ, ਸਰਕਾਰੀ ਹਸਪਤਾਲ ਦਾ ਕੋਈ ਹੱਲ ਕਰ ਦਿਓ। ਲੋਕਾਂ ਕੋਲ ਇਲਾਜਾਂ ਲਈ ਪੈਸੇ ਨਹੀਂ ਹੈ, ਜਿਨ੍ਹਾਂ ਤੇ ਬੀਤਦੀਆਂ ਉਹਨਾਂ ਨੂੰ ਪਤਾ ਹੁੰਦਾ।
ਸਰ, ਇੱਕ ਐਕਸੀਡੈਂਟ ਹੋਇਆ ਕੀ ਕੋਈ ਕੀ ਕਹਿਣਾ, ਕਿੰਨੇ ਦੀ ਡੈਥ ਤੇ ਕਿੰਨੇ ਇੰਜਰਡ?
ਇਹ ਨਹੀਂ ਸ- ਰਾਮਾ ਮੰਡੀ ਤੋਂ ਨਾ ਜਗਰਾਤੇ ਤੋਂ ਆ ਰਹੇ ਸੀ ਕਾ ਆਪਣੀ ਕਾਰ ਤੇ, ਦਰਸ਼ਨ ਸਿੰਘ ਤੇ ਦਾ ਪਰਿਵਾਰ। ਇਹ ਆਉਂਦਿਆਂ ਉਹਨਾਂ ਦੀ ਅੱਖ ਲੱਗ ਗਈ ਕਿਤੇ, ਨੀਂਦਰ ਸੀ ਰਾਤ ਦਾ, ਤੇ ਗੱਡੀ ਬੁੱਟਰ ਸਿੰਘ ਪਿੰਡ ਕੋਲ ਕਿੱਕਰ ਚ ਵੱਜੀ ਗੱਡੀ। ਗੱਡੀ ਵੱਜਣ ਕਰਕੇ ਇੱਕ ਤਾਂ ਜਸਵਿੰਦਰ ਕੌਰ ਦਰਸ਼ਨ ਸਿੰਘ ਪਤਨੀ ਹੈ, ਤੇ ਗੁਰਪ੍ਰੀਤ ਸਿੰਘ ਲੜਕਾ ਦਾ, ਇਹਦੀ ਡੈਥ ਹੋ ਗਈ ਹੈ। ਇੱਕ ਜਸਕਰਨ ਸਿੰਘ, ਇਹ ਦੋਸਤ ਦਾ ਸੀ ਗੁਰਪ੍ਰੀਤ ਦਾ, ਇਹ ਹੈਗਾ ਹੈ ਆਪਣੇ ਲੰਬੀ ਢਾਬ ਤੋਂ, ਇਹਦੀ ਮੌਤ ਹੋ ਗਈ ਹੈ। ਦੋ ਸੀਰੀਅਸ ਨੇ, ਇੱਕ ਨੂੰ ਬਠਿੰਡੇ ਰੈਫਰ ਕਰਤਾ ਤੇ ਇੱਕ ਊਸ਼ਾ ਹਸਪੀਟਲ ਇਲਾਜ ਚੱਲ ਰਿਹਾ ਨੇ।
ਕਾਰਵਾਈ ਕਿਸ ਤਰ੍ਹਾਂ ਦੀ ਹੋਈ?
ਇਹ ਕਾਰਵਾਈ ਦੇ ਬਿਆਨ ਜੋ ਉਹਨਾਂ ਕਰਦੇ ਬਿਆਨ ਦੇਣਗੇ, ਉਸ ਹਿਸਾਬ ਤੇ ਕਾਰਵਾਈ ਕੀਤੀ ਜਾਊਗੀ।